ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ YouTube channel babe bapu ki rasoi ਵਿੱਚ। ਅੱਜ ਅਸੀਂ ਬਣਾਵਾਂਗੇ ਵਿਆਹਾਂ ਸ਼ਾਦੀਆਂ ਵਿੱਚ ਬਣਨ ਵਾਲਾ ਖਾਸ gajrela. ਹਲਵਾਈ ਵੀ ਤੁਹਾਨੂੰ ਇਹ ਟ੍ਰਿਕ ਨਹੀਂ ਦੱਸੂਗਾ। ਬਿਨਾ ਖੋਇਆ ਅਤੇ ਬਿਨਾ ਮਾਵੇ ਤੋਂ ਇਹ ਆਪਾਂ gajrela ਬਣਾਵਾਂਗੇ। Gajrela ਬਣਾਉਣ ਲਈ ਇੱਕ ਕਿਲੋ ਆਪਾਂ ਨੇ ਗਾਜਰ ਲੈਣੀ ਹੈ। ਉਹਨੂੰ ਚੰਗੀ ਤਰ੍ਹਾਂ ਛਿੱਲ ਕੇ ਆਪਾਂ ਨੇ ਕੱਦੂਕਸ ਕਰ ਲੈਣਾ। ਇਸ ਤਰੀਕੇ ਨਾਲ ਆਪਾਂ ਨੇ ਇੱਕ ਕਿਲੋ ਗਾਜਰਾਂ ਨੂੰ ਕੱਦੂਕਸ ਕਰ ਲਿਆ ਹੈ। ਹੁਣ ਆਪਾਂ ਗੈਸ ਔਨ ਕਰਕੇ ਕੜਾਹੀ ਉੱਪਰ ਰੱਖ ਦਾਂਗੇ। ਹੁਣ ਅਸੀਂ ਕੜਾਹੀ ਵਿੱਚ ਇੱਕ ਵੱਡਾ ਚਮਚ ਦੇਸੀ ਘਿਓ ਦਾ ਪਾਵਾਂਗੇ। ਦੇਸੀ ਘਿਓ ਜਦੋਂ ਗਰਮ ਹੋ ਜਾਊਗਾ, ਉਦੋਂ ਆਪਾਂ ਇਹਦੇ ਵਿੱਚ ਦੋ ਛੋਟੀਆਂ ਇਲਾਇਚੀਆਂ ਨੂੰ ਕੁੱਟ ਕੇ ਪਾ ਦੇਣਾ। ਇਹਦੇ ਨਾਲ ਗਜਰੇਲੇ ਦਾ ਟੇਸਟ ਬਹੁਤ ਵਧੀਆ ਆਊਗਾ। ਹੁਣ ਆਪਾਂ ਇਹਦੇ ਵਿੱਚ ਕੱਦੂਕਸ ਕੀਤੀਆਂ ਹੋਈਆਂ ਸਾਰੀਆਂ ਗਾਜਰਾਂ ਪਾ ਦੇਣੀਆਂ ਨੇ। ਇਸ ਨੂੰ ਚੰਗੀ ਤਰ੍ਹਾਂ ਆਪਾਂ ਨੇ ਮਿਲਾ ਦੇਣਾ। ਹੁਣ ਆਪਾਂ ਇਹਦੇ ਵਿੱਚ ਇੱਕ ਗਿਲਾਸ ਦੁੱਧ ਦਾ ਪਾ ਦੇਣਾ। ਦੁੱਧ ਪਾਉਣ ਤੋਂ ਬਾਅਦ ਆਪਾਂ ਇਹਨੂੰ ਚੰਗੀ ਤਰੀਕੇ ਨਾਲ ਮਿਲਾ ਦੇਵਾਂਗੇ। ਦਸ ਪੰਦਰਾਂ ਮਿੰਟ ਆਪਾਂ ਨੇ ਇਹਨੂੰ ਐਦਾਂ ਹੀ ਚਲਾਉਣਾ। ਮੈਂ ਤੁਹਾਡੇ ਨਾਲ ਇੱਕ ਖਾਸ ਟ੍ਰਿਕ ਸਾਂਝੀ ਕਰੂੰਗੀ, ਜਿਸ ਦੇ ਨਾਲ ਤੁਹਾਡਾ gajrela ਇੱਕਦਮ ਵਿਆਹਾਂ ਵਾਲੇ ਸਟਾਈਲ ਨਾਲ ਬਣੂਗਾ, ਇੱਕਦਮ ਵਿਆਹ ਸ਼ਾਦੀਆਂ ਵਾਲਾ ਇਹਦੇ ਵਿੱਚ ਟੇਸਟ ਆਊਗਾ। ਇਸ ਦੇ ਵਿੱਚ ਆਪਾਂ ਬਿਲਕੁਲ ਵੀ ਖੋਇਆ ਨਹੀਂ ਪਾਇਆ, ਪਰ ਤਾਂ ਵੀ ਸਾਡਾ ਇਹ gajrela ਇੱਕਦਮ ਖੋਏ ਵਾਲੇ ਟੇਸਟ ਵਾਲਾ ਬਣੂਗਾ। ਇਸ ਦੇ ਲਈ ਆਪਾਂ ਨੇ ਇਹਦੇ ਵਿੱਚ ਦੋ ਵੱਡੇ ਚਮਚ ਮਿਲਕ ਪਾਊਡਰ ਦੇ ਪਾਣੇ ਨੇ। ਮਿਲਕ ਪਾਊਡਰ ਪਾਉਣ ਨਾਲ ਸਾਡੇ ਗਜਰੇਲੇ ਵਿੱਚ ਇੱਕਦਮ ਮਿਲਕੀ ਅਤੇ ਖੋਇਆ ਵਾਲਾ ਟੇਸਟ ਆਊਗਾ। ਇਸ ਤਰੀਕੇ ਨਾਲ ਆਪਾਂ ਨੇ ਦੋ ਚਮਚ ਵੱਡੇ ਮਿਲਕ ਪਾਊਡਰ ਦੇ ਇਹਦੇ ਵਿੱਚ ਪਾ ਲਏ ਨੇ। ਹੁਣ ਆਪਾਂ ਇਹਨੂੰ ਚੰਗੀ ਤਰੀਕੇ ਨਾਲ ਮਿਲਾ ਲਵਾਂਗੇ। ਹੁਣ ਆਪਾਂ ਇਹਨੂੰ ਥੋੜ੍ਹੇ ਸਮੇਂ ਲਈ ਢੱਕ ਕੇ ਰੱਖ ਦੇਣਾ। ਦਸ ਪੰਦਰਾਂ ਮਿੰਟ ਬਾਅਦ ਆਪਾਂ ਇਹਨੂੰ ਚੈੱਕ ਕਰ ਲੈਣਾ। ਹੁਣ ਤੁਸੀਂ ਦੇਖ ਸਕਦੇ ਹੋ gajrela ਆਪਣਾ ਬਿਲਕੁਲ ਪੱਕ ਚੁੱਕਿਆ। ਇਸ ਤਰੀਕੇ ਨਾਲ ਤੁਹਾਡਾ ਇਹ gajrela ਨਜ਼ਰ ਆਉਣ ਲੱਗ ਜੂਗਾ। ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਮਿਲਾ ਲਵਾਂਗੇ। ਹੁਣ ਆਪਾਂ ਇਹਦੇ ਵਿੱਚ ਡਰਾਈ ਫਰੂਟਸ ਐਡ ਕਰਨੇ ਨੇ। ਹੁਣ ਆਪਾਂ ਇਹਦੇ ਵਿੱਚ ਥੋੜ੍ਹੇ ਜਿਹੇ ਕਾਜੂ ਪਾ ਦੇਵਾਂਗੇ। ਤੁਹਾਨੂੰ ਜਿਹੜੇ ਵੀ ਡਰਾਈ ਫਰੂਟਸ ਪਸੰਦ ਨੇ, ਤੁਸੀਂ ਉਹ ਵੀ ਪਾ ਸਕਦੇ ਹੋ ਇਹਦੇ ਵਿੱਚ। ਹੁਣ ਆਪਾਂ ਇਹਦੇ ਵਿੱਚ ਥੋੜ੍ਹੀ ਜਿਹੀਆਂ ਕਿਸ਼ਮਿਸ਼ ਪਾ ਦੇਵਾਂਗੇ।
ਇਹਨਾਂ ਸਭ ਚੀਜ਼ਾਂ ਨੂੰ ਪਾਉਣ ਤੋਂ ਬਾਅਦ ਆਪਾਂ ਇਹਦੇ ਵਿੱਚ ਇਹਦੇ ਵਿੱਚ ਬਦਾਮਾਂ ਦਾ ਪਾਊਡਰ ਪਾ ਦੇਵਾਂਗੇ। ਤੁਸੀਂ ਇਹਦੇ ਵਿੱਚ ਤੁਸੀਂ ਇਹਦੇ ਵਿੱਚ ਸਾਬਤ ਜਾਂ ਕੱਟੇ ਹੋਏ ਬਦਾਮ ਵੀ ਪਾ ਸਕਦੇ ਹੋ। ਅਸੀਂ ਇਹਦੇ ਵਿੱਚ ਬਦਾਮਾਂ ਦਾ ਪਾਊਡਰ ਪਾਇਆ। ਇਸ ਤਰੀਕੇ ਨਾਲ ਆਪਾਂ ਨੇ ਇਹ ਪਾਊਡਰ ਪਾ ਦਿੱਤਾ ਹੈ। ਹੁਣ ਆਪਾਂ ਇਹਦੇ ਵਿੱਚ ਮਿੱਠਾ ਪਾਵਾਂਗੇ। ਆਪਾਂ ਇਹਦੇ ਵਿੱਚ ਦੇਸੀ ਸ਼ੱਕਰ ਪਾਵਾਂਗੇ। ਅੱਧਾ ਕੱਪ ਆਪਣਾ ਦੇਸੀ ਸ਼ੱਕਰ ਹੈ ਇਹ, ਇਹਨੂੰ ਆਪਾਂ ਨੇ ਇਹਦੇ ਵਿੱਚ ਪਾ ਦਿੱਤਾ। ਹੁਣ ਆਪਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰੀਕੇ ਨਾਲ ਮਿਕਸ ਕਰ ਲਵਾਂਗੇ। ਤੁਸੀਂ ਇਹਦੇ ਵਿੱਚ ਚੀਨੀ ਵੀ ਪਾ ਸਕਦੇ ਹੋ, ਪਰ ਅਸੀਂ ਇਹਦੇ ਵਿੱਚ ਦੇਸੀ ਸ਼ੱਕਰ ਪਾਈ ਹੈ। ਦੇਸੀ ਸ਼ੱਕਰ ਦੇ ਨਾਲ ਵੀ ਗਜਰੇਲੇ ਦਾ ਟੇਸਟ ਬਹੁਤ ਵਧੀਆ ਬਣ ਕੇ ਆਉਂਦਾ। ਇਸ ਤਰੀਕੇ ਨਾਲ ਆਪਾਂ ਨੇ ਇਹਨੂੰ ਮਿਕਸ ਕਰ ਲੈਣਾ ਚੰਗੇ ਤਰੀਕੇ ਨਾਲ। ਆਪਾਂ ਇਹਨੂੰ ਥੋੜ੍ਹੀ ਦੇਰ ਤੱਕ ਚਲਾਉਣਾ, ਕਿਉਂਕਿ ਇਹਦੇ ਵਿੱਚ ਸ਼ੱਕਰ ਪਾਈ ਹੈ ਜਿਹੜੀ ਉਹ ਘੁਲ ਜਾਵੇ। ਇਸ ਤਰੀਕੇ ਨਾਲ ਇਸ ਤਰੀਕੇ ਨਾਲ ਵਿਆਹਾਂ ਸ਼ਾਦੀਆਂ ਵਾਲਾ ਖਾਸ ਗਜਰੇਲਾ ਅਸੀਂ ਘਰ ਵਿੱਚ ਹੀ ਆਸਾਨੀ ਨਾਲ ਤਿਆਰ ਕਰ ਸਕਦੇ ਹਾਂ, ਹੈ ਨਾ। ਬਿਨਾ ਖੋਇਆ ਅਤੇ ਬਿਨਾ ਮਾਵਾ ਤੋਂ ਇਹ ਵਿਆਹਾਂ ਸ਼ਾਦੀਆਂ ਵਾਲਾ ਖਾਸ ਗਜਰੇਲਾ ਅਸੀਂ ਮਿੰਟਾਂ ਵਿੱਚ ਘਰੇ ਤਿਆਰ ਕਰ ਲਿਆ ਹੈ। ਇਸ ਤਰੀਕੇ ਨਾਲ ਤੁਸੀਂ ਦੇਖ ਸਕਦੇ ਹੋ, ਆਪਣਾ ਗਜਰੇਲਾ ਬਿਲਕੁਲ ਪੱਕ ਚੁੱਕਿਆ। ਇਹ ਬਹੁਤ ਹੀ ਵਧੀਆ ਬਣਿਆ ਹੋਇਆ। ਹੁਣ ਆਪਾਂ ਇਹਨੂੰ ਇੱਕ ਬਾਊਲ ਵਿੱਚ ਕੱਢ ਲਵਾਂਗੇ। ਸਰਦੀਆਂ ਵਿੱਚ ਤੁਸੀਂ ਇਹ ਵਿਆਹਾਂ ਸ਼ਾਦੀਆਂ ਵਾਲਾ ਖਾਸ ਗਜਰੇਲਾ ਬਣਾ ਕੇ ਜ਼ਰੂਰ ਖਾਓ ਤੇ ਕਈ ਵਾਰ ਆਪਣੇ ਘਰ ਵਿੱਚ ਗੈਸਟ ਵੀ ਆ ਜਾਂਦੇ ਨੇ, ਤੁਸੀਂ ਉਹਨਾਂ ਨੂੰ ਵੀ ਖਵਾ ਸਕਦੇ ਹੋ ਮਿੰਟਾਂ ਵਿੱਚ ਇਹ ਬਣਾ ਕੇ, ਹੈ ਨਾ। ਆਪਣਾ ਇਹ ਵਿਆਹਾਂ ਸ਼ਾਦੀਆਂ ਵਾਲਾ ਖਾਸ ਗਜਰੇਲਾ ਬਣ ਕੇ ਬਿਲਕੁਲ ਤਿਆਰ ਹੈ। ਤੁਸੀਂ ਇਸ ਤਰੀਕੇ ਨਾਲ ਇਹ ਗਜਰੇਲਾ ਬਣਾ ਕੇ ਦੇਖੋ, ਬਹੁਤ ਹੀ ਵਧੀਆ ਬਣੂਗਾ ਇਹ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਿਓ, ਤਾਂ ਕਿ ਸਾਡੀ ਨਵੀਂ ਨਵੀਆਂ ਰੈਸਿਪੀਆਂ ਤੁਹਾਡੇ ਤੱਕ ਜ਼ਰੂਰ ਪਹੁੰਚਣ।